ਕਰ ਦਿੰਦੇ ਆ ਅਸੀਂ ਪਿਛਲੇ ਦਿਨਾਂ 'ਚ ਇੱਕ ਕਿਰਦਾਰ ਜਿਹੜਾ ਪਤਰਸ ਪਰਮੇਸ਼ਰ ਦਾ ਚੇਲਾ ਉਹਦਾ ਕਿਰਦਾਰ ਸੁਣਦੇ ਆ ਰਹੇ ਆ ਇੱਕ ਹਿੱਸਾ ਉਹਦਾ ਖਾਲੀ ਜਾਲਾਂ ਵਾਲਾ ਆਪਾਂ ਦੇਖਿਆ ਜਦੋਂ ਕਰਜ਼ੇਦਾਰ ਸੀ ਉਹ ساری ਰਾਤ ਜਾਲ ਪਾਉਂਦਾ ਰਿਹਾ ਕੁਝ ਨਹੀਂ ਫੜਿਆ ਚਮੰਦਕਾਰ ਦੇਖਿਆ ਪ੍ਰਭੂ ਯਿਸੂ ਦੇ ਪਿੱਛੇ ਚੱਲ ਪਿਆ ਸਾਢੇ 3 ਸਾਲ ਨਾਲ ਰਿਹਾ ਪ੍ਰਭੂ ਯਿਸੂ ਦੇ ਵੱਡੇ ਵੱਡੇ ਚਮੰਦਕਾਰ ਦੇਖਦਾ ਰਿਹਾ ਔਰ ਚੰਗੀ ਤਰ੍ਹਾਂ ਨਾ ਸਮਝ ਨਹੀਂ ਪਾਇਆ ਪ੍ਰਭੂ ਯਿਸੂ ਮਸੀਹ ਜੀ ਨੂੰ ਕਿਉਂਕਿ ਉਹ ਆਇਆ ਉਸ ਬੈਕਗ੍ਰਾਉਂਡ ਤੋਂ ਸੀਗੇ ਔਰ ਮਨ ਦੇ ਅੰਦਰ ਕੁਝ ਹੋਰ ਚੱਲਦਾ ਸੀ ਉਹ ਕਿੱਥੋਂ ਵੇਖਦੇ ਆਂ ਪੰਜ ਨੂੰ ਬਾਈਬਲ ਨੂੰ ਪੂਰਾ ਪੜਦੇ ਆ ਉਹਦੇ ਮੱਤੀ ਦੀਨਜੀਲ ਮਰਕਸ ਲੁੱਕਾ ਯਹੋਨਾ ਉਹ ਪੜਦੇ ਆ ਤਾਂ ਉਹਦੇ ਅੰਦਰ ਸਾਰੀਆਂ ਚੀਜ਼ਾਂ ਮਿਲਦੀਆਂ ਕਈਆ ਖੋਜ ਮੌਕੇ ਵੀ ਆਏ ਪ੍ਰਭੂ ਯਿਸੂ ਮਸੀਹ ਜੀ ਨੂੰ ਉਸ ਪਤਰਸ ਨੂੰ ਜਿਹੜਾ ਬਾਅਦ ਵਿੱਚ ਸੰਤ ਪਤਰਸ ਬਣਿਆ ਉਹਨੂੰ ਸ਼ੈਤਾਨ ਵੀ ਕਿਹਾ ਪ੍ਰਭੂ ਯਿਸੂ ਮਸੀਹ ਜੀ ਨੇ ਕਿਉਂ ਕਿਉਂਕਿ ਪਤਰਸ ਪ੍ਰਭੂ ਦੇ ਨਾਲ ਤੇ ਸੀ ਪਰ ਜਿੰਨਾ ਚਿਰ ਉਹਦਾ ਧਿਆਨ ਆਪਣੇ ਤੇ ਹੀ ਰਿਹਾ ਉਹਨਾਂ ਚਿਰ ਉਹਦੀ ਜ਼ਿੰਦਗੀ ਉਹ ਨਹੀਂ ਬਣ ਸਕੀ ਜਿਹੜੀ ਅਸਲ 'ਚ ਪਰਮੇਸ਼ਰ ਬਣਾਉਣਾ ਚਾਹੁੰਦੇ ਸਨ ਪਤਰਸ ਕਈ ਵਾਰ ਪ੍ਰਭੂ ਯਿਸੂ ਜੀ ਦੇ ਨਾਲ वार्तालाਪ ਹੋਇਆ ਔਰ ਬਹੁਤ ਗੱਲਾਂ ਦੇ ਜਵਾਬ ਪ੍ਰਭੂ ਯਿਸੂ ਮਸੀਹ ਜੀ ਨੇ ਉਹਨੂੰ ਸਮਝਾਉਣ ਦੇ ਲਈ ਦਿੱਤੇ ਪਰ ਐਂਡ ਜਦੋਂ ਆਇਆ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਪ ਤੇ ਚੜਾਇਆ ਗਿਆ ਜਿਹਨੂੰ ਸਭ ਤੋਂ ਜ਼ਿਆਦਾ ਵਧੀਆ ਰੋਲ ਨਿਭਾਉਣਾ ਚਾਹੀਦਾ ਸੀ ਉਹ ਡਰਿਆ ਬੈਠਾ ਔਰ ਡਰਿਆ ਕਿਉਂ ਬੈਠਾ ਕਿਉਂਕਿ ਚਮਤਕਾਰ ਤੇ ਨਾਲ ਵੇਖਦਾ ਰਿਹਾ ਉਹ ਸਾਰਾ ਕੁਝ ਹੁੰਦਾ ਨਾਲ ਦੇਖਿਆ ਪਰ ਉਹਦਾ ਧਿਆਨ ਕਿਤੇ ਹੋਰ ਸੀ ਹੋਰ ਧਿਆਨ ਕਿੱਥੇ ਸੀ ਪ੍ਰਭੂ ਨੂੰ ਸਮਝ ਨਹੀਂ ਸਕਕੇ ਉਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਪ੍ਰਭੂ ਸਮਝਾਉਣਾ ਚਾਹੁੰਦੇ ਸਨ ਇਸੇ ਲਈ ਆਪਣੇ ਵੱਲ ਜਿਆਦਾ ਧਿਆਨ ਹੋਣ ਕਰਕੇ ਔਰ ਆਪਣੀ ਮੱਕੇ ਦੇ ਹਾਲਾਤਾਂ ਦੇ ਮੁਤਾਬਕ ਧਿਆਨ ਕਰਨ ਕਰਕੇ ਉਹ ਵੱਡੀ ਚੀਜ਼ ਤੋਂ ਹਲੇ ਕੋਹਾ ਦੂਰ ਸਨ ਹਾਲਾਤ ਕੀ ਸੀ ਕਿ ਇਜ਼ਰਾਈਲ ਗੁਲਾਮ ਸੀ ਔਰ ਉਹਨਾਂ ਨੂੰ ਸੀ ਕਿ ਆਜ਼ਾਦੀ ਦਿਵਾਉਣ ਦੇ ਲਈ ਸਾਨੂੰ ਇੱਕ ਬੰਦਾ ਮਿਲ ਗਿਆ ਜਿਹਦਾ ਨਾਮ ਪ੍ਰਭੂ ਯਿਸੂ ਮਸੀਹ ਹੈ ਆਜ਼ਾਦੀ ਦਿਵਾਉਣ ਲਈ ਰਾਜੇ ਵਰਗਾ ਬੰਦਾ ਚਾਹੀਦਾ ਤੇ ਪ੍ਰਭੂ ਯਿਸੂ ਤੇ ਰਾਜੇ ਵਰਗਾ ਹੀ ਹੈ ਲੱਖਾਂ ਦੀ ਭੀੜ ਨਾਲ ਚਮਤਕਾਰ ਵੀ ਹੁੰਦੇ ਆ ਹਰ ਬੰਦਾ ਪ੍ਰਭੂ ਯਸ਼ੂ ਦੀ ਗੱਲ ਸੁਣਦਾ ਮੱਤੀ ਵਰਗੇ ਜਿਹੜੇ ਇਨਕਮ ਟੈਕਸ ਕਮਿਸ਼ਨਰ ਲੈਵਲ ਦੇ ਬੰਦੇ ਸੀ ਉਹ ਪ੍ਰਭੂ ਯਸ਼ੂ ਦੇ ਨਾਲ ਆ ਗਏ ਮਰੀਆ ਮਗਦ ਲਿੰਨਾ ਸੁਸੰਨਾ ਉਹ ਬਹੁਤ ਸਾਰੇ ਉੱਚ ਕੋਟੀ ਦੇ ਬੰਦਿਆਂ ਦੀਆਂ ਯਹੂਦੀਆਂ ਦੀਆਂ ਔਰਤਾਂ ਉਹ ਪ੍ਰਭੂ ਯਸ਼ੂ ਮਸੀਹ ਜੀ ਦੇ ਨਾਲ ਸੇਵਾ ਕਰ ਰਹੀਆਂ ਯਾਨੀ ਬਹੁਤ ਵੱਡੇ ਵੱਡੇ ਪਰਿਵਾਰ ਪਰ ਉਹ ਯਿਸੂ ਮਸੀਹ ਦੀ ਦੇ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਐ ਤੇ ਉਹਨਾਂ ਨੂੰ ਲੱਗਦਾ ਸੀ ਕਿ ਅੰਦਰੋਂ ਜਿਹੜਾ ਰਾਜ ਹੈ ਪ੍ਰਭੂ ਯਿਸੂ ਮਸੀਹ ਜੀ ਦਾ ਉਹ ਇਹੀ ਹੈ ਕਿ ਇਹ ਇਜ਼ਰਾਈਲ ਨੂੰ ਇਹ ਮਿਸਰ ਦੀ ਗੁਲਾਮੀ ਤੋਂ ਸਾਨੂੰ ਆਜ਼ਾਦ ਕਰਾ ਦੇਣਗੇ ਪਰ ਜਦੋਂ ਪਤਰਸ ਨੂੰ ਇਹ ਚੀਜ਼ ਪੂਰੀ ਹੁੰਦੀ ਨਹੀਂ दिखी ਤੇ ਉਦੋਂ ਐਨ ਤੇ ਸਾਥ ਹੀ ਛੱਡ ਦਿੱਤਾ ਯਹੋਨਾ ਦੀ ਅੰਜੀਲ ਜਦੋਂ 18 ਅਧਿਆਏ 26 ਅਰਸਤਾਈ ਵਚਨ ਦੇ ਅੰਦਰ ਪੜ੍ਹਦੇ ਆ ਤੇ ਕੀ ਲਿਖਿਆ ਪ੍ਰধান ਯਾਜਕ ਦੇ ਨੌਕਰਾਂ ਵਿੱਚੋਂ ਇੱਕ ਉੱਥੇ ਸੀ ਜਦੋਂ ਪ੍ਰਭ ਯਿਸੂ ਮਸੀਹ ਜੀ ਨੂੰ ਫੜ ਕੇ ਲੈ ਗਏ ਅੰਦਰ ਲੈ ਗਏ ਜਾ ਕੇ ਤੇ ਲਿਖਿਆ ਪ੍ਰধান ਯਾਜਕਾਂ ਦੇ ਨੌਕਰਾਂ ਵਿੱਚੋਂ ਇੱਕ ਪ੍ਰਦਾਨ ਯਾਜਕ ਦੇ ਨੌਕਰਾਂ ਵਿੱਚੋਂ ਇੱਕ ਉੱਥੇ ਸੀ ਅਤੇ ਇਹ ਆਦਮੀ ਉਹ ਮਨੁੱਖ ਦਾ ਸਬੰਧੀ ਸੀ ਇਹ ਆਦਮੀ ਉਹ ਮਨੁੱਖ ਦਾ ਰਿਸ਼ਤੇਦਾਰ ਸੀ ਜਿਸ ਦਾ ਪਤਰਸ ਨੇ ਕੰਨ ਵੱਡ ਦਿੱਤੇ ਜਿਹਦਾ ਪਤਰਸ ਨੇ ਕੰਨ ਵੱਡ ਦਿੱਤਾ ਸੀ ਤਾਂ ਉਸ ਨੌਕਰ ਨੇ ਕਿਹਾ ਕਦੋਂ ਕੰਨ ਵੱਡ ਦਿੱਤਾ ਸੀ ਜਦੋਂ ਪ੍ਰਭੂ ਯਿਸੂ ਨੂੰ ਫੜਨ ਆਏ ਤੇ ਪ੍ਰਭੂ ਯਿਸੂ ਜੀ ਨੇ ਕੰਨ ਚ ਕੇ ਆ ਜੋੜ ਦਿੱਤਾ ਉਹਦਾ ਰਿਸ਼ਤੇਦਾਰ ਉੱਥੇ ਸੀ ਕਿਉਂਕਿ ਪ੍ਰਭੂ ਯਿਸੂ ਜੀ ਨੂੰ ਫੜ ਕੇ ਅੰਦਰ ਲੈ ਕੇ ਅਦਾਲਤਾਂ ਦੇ ਵਿੱਚ ਲੈ ਕੇ ਜਾ ਰਹੇ ਸਨ। ਔਰ ਉੱਥੇ ਉਹਦਾ ਰਿਸ਼ਤੇਦਾਰ ਸੀ ਅੱਗੇ ਜਿਸ ਦਾ ਪਤਰਸ ਨੇ ਕੰਨ ਵੜ ਦਿੱਤਾ ਸੀ। ਜਿਹਦਾ ਪਤਰਸ ਨੇ ਕੰਨ ਵੜ ਦਿੱਤਾ ਸੀ ਤਾਂ ਉਸ ਨੌਕਰ ਨੇ ਕਿਹਾ ਉਹ ਨੌਕਰ ਨੇ ਕਿਹਾ ਕਿ ਮੈਂ ਤੈਨੂੰ ਉਸ ਆਦਮੀ ਨਾਲ ਬਾਗ ਵਿੱਚ ਵੇਖਿਆ ਸੀ। ਕਹਿੰਦਾ ਮੈਂ ਤੈਨੂੰ ਉਹ ਆਦਮੀ ਨਾਲ ਬਾਅਦ ਚ ਵੇਖਿਆ ਸੀ। ਯਾਨੀ ਯਿਸੂ ਨਾਲ ਕਹਿੰਦਾ ਤੈਨੂੰ ਦੇਖਿਆ ਸੀ। ਪਰ ਫਿਰ ਪਤਰਸ ਨੇ ਆਖਿਆ ਪਰ ਪਤਰਸ ਨੇ ਕਿਹਾ ਨਹੀਂ ਕਹਿੰਦਾ ਨਹੀਂ ਮੈਂ ਉਸ ਦੇ ਨਾਲ ਨਹੀਂ ਸੀ ਕਹਿੰਦਾ ਮੈਂ ਨਹੀਂ ਉਹਦੇ ਨਾਲ ਸੀ ਉਹਦੇ ਨਾਲ ਨਹੀਂ ਸੀ ਕਹਿੰਦਾ ਉਹ ਪਤਰਸ ਇਨਕਾਰੀ ਇਨਕਾਰੀ ਕਿਉਂ ਕਿਉਂਕਿ ਉਹਦਾ ਧਿਆਨ ਕਿਸੇ ਹੋਰ ਚੀਜ਼ ਦੇ ਵੱਲ ਸੀ ਪਰਮੇਸ਼ਰ ਕੁਝ ਹੋਰ ਕਰਨਾ ਚਾਹੁੰਦੇ ਸੀ ਕੀ ਕਰਨਾ ਚਾਹੁੰਦੇ ਸੀ ਕੁਝ ਹੋਰ ਕੁਝ ਹੋਰ ਕਰਨਾ ਚਾਹੁੰਦੇ ਸੀ ਅੱਜ ਹੋ ਸਕਦਾ ਤੁਹਾਡੇ ਵੀ ਇਹ ਸਵਾਲ ਹੈ ਕਿ ਮੇਰਾ ਮਸਲਾ ਮੇਰਾ ਮੇਰਾ ਜਿੱਦਾਂ ਕਈ ਵਾਰ ਮੈਨੂੰ ਮਿਲਦੇ ਆ ਮੈਂ ਕੁਝ ਹੋਰ ਕਹਿੰਦਾ ਉਹ ਅੱਗੋਂ ਕੁਝ ਹੋਰ ਕਹਿੰਦੇ ਆ ਜਿੱਦਾਂ ਭੁੱਖੇ ਨੂੰ ਕਿਸੇ ਨੇ ਬਾਤ ਪਾਈ ਤੇ ਉਹ ਕੀ ਕਹਿੰਦਾ ਉਹ ਰੋਟੀਆਂ ਕੀ ਕਹਿੰਦਾ ਰੋਟੀਆਂ ਕਿਸੇ ਨੂੰ ਦੋ ਦੋ ਨਹੀਂ ਚਾਰ ਪੁੱਛੋਂਗੇ ਉਹ ਭੁੱਖੇ ਨੂੰ ਉਹਨੇ ਕਹਿੰਦਾ ਦੋ ਦੋ ਨਹੀਂ ਉਹਨੇ ਕਹਿੰਦਾ ਚਾਰ ਰੋਟੀਆਂ ਮੰਨ ਲਓ ਅਗਲੇ ਨੂੰ ਪਤਰਸਵੀ ਇਹ ਦਈ ਸੀ ਅ ਡਰਿਆ ਹੋਇਆ ਤੇ ਕੀ ਕਹਿੰਦਾ ਅੱਗੇ ਕਹਿੰਦਾ ਮੈਂ ਕਦੋਂ ਉਹਦੇ ਨਾਲ ਸੀ ਅਤੇ ਉਸੇ ਸਮੇਂ ਕੁੱਕਰ ਨੇ ਬਾੰਗ ਦਿੱਤੀ ਕਹਿੰਦਾ ਮੈਂ ਉਹਦੇ ਨਾਲ ਨਹੀਂ ਮੈਂ ਨਹੀਂ ਉਹਦੇ ਨਾਲ ਸੀ ਕਹਿੰਦਾ ਇਨਕਾਰ ਕਰੀ ਜਾ ਰਿਹਾ ਡਰਿਆ ਹੋਇਆ ਅੰਦਰੋਂ ਕਿਉਂ ਡਰ ਕਦੋਂ ਲੱਗਦਾ ਬੰਦੇ ਨੂੰ ਜਦੋਂ ਸਾਹਮਣੇ ਵਾਲੇ ਬੰਦੇ ਨੂੰ ਚੰਗੀ ਤਰ੍ਹਾਂ ਸਮਝ ਨਾ ਪਾਈਏ ਜਿਨੇ ਪ੍ਰਭੂ ਯਿਸੂ ਨੂੰ ਚੰਗੀ ਤਰ੍ਹਾਂ ਸਮਝਿਆ ਉਹ ਨਹੀਂ ਆਪਣੇ ਕਿਸੇ ਹਾਲਾਤਾਂ 'ਚ ਵੀ ਡਰਦਾ ਪਰ ਪਤਰਸ ਡਰਿਆ ਹੋਇਆ ਪਰ ਪਰਮੇਸ਼ਰ ਉੱਤਮ ਪਰਮੇਸ਼ਵਰਾ ਜਿੱਥੇ ਤੁਸੀਂ ਡਰੇ ਹੋਏ ਆਂ ਉੱਥੇ ਹੀ ਤੁਹਾਡੀ ਜੈਜਾਕਾਰ ਕਰਾ ਦੇਗਾ ਉਹ 15 ਡਰੇ ਹੋਇਆ ਪਰ ਪਰਮੇਸ਼ਰ ਨੇ ਕਿਹਾ ਕੋਈ ਨਹੀਂ ਇੱਕ ਵਾਰ ਜਾਣ ਦੋ ਸਾਰਾ ਕੁਝ ਹੁੰਦਾ ਆਇਆ ਇਸ ਸਾਈਡ ਤੇ ਹੋ ਗਏ ਇੱਕ ਸਿੰਪਲ ਸਧਾਰਨ ਬੰਦਾ ਤੁਹਾਡੇ ਮੇਰੇ ਵਰਗਾ ਆਇਆ ਅਰ ਮਿੱਥਿਆ ਦਾ ਯੂਸਫ ਉਹਨੇ ਪਰਮੇਸ਼ਰ ਦੀ ਦੇਨ ਉਹ ਲਿਆ ਔਰ ਸੰਭਾਲਿਆ ਤੇ ਪ੍ਰਭੂ ਯਿਸੂ ਤੀਸਰੇ ਦਿਨ ਮੁਰਦਿਆਂ ਚੋਂ ਜੀ ਉੱਠੇ। ਔਰ ਇਹਨਾਂ ਨੂੰ ਹੀ ਮਿਲੇ ਫੇਰ ਪੱਤਰ ਸੁਣਾ ਨੂੰ ਤੇ ਪੱਤਰ ਦੇ ਉੱਤੇ ਮਹਾ ਸ਼ਾਮਰਥਿਮ ਪਾਠ ਕੀਤੀ। ਲਿਖਿਆ ਇਹ ਉਹਨਾਂ ਦੀ ਅੰਝੀਲ ਦੇ ਅੰਦਰ ਕਿ ਜਦੋਂ ਮਿਲੇ ਪਰਮੇਸ਼ਰ ਚੇਲਿਆਂ ਨੂੰ ਜ਼ਿੰਦਾ ਹੋ ਕੇ ਤੇ ਪਰਮੇਸ਼ਰ ਨੇ ਫੂਕ ਮਾਰੀ ਇਹਨਾਂ ਤੇ ਔਰ ਕਿਹਾ ਪਵਿੱਤਰ ਆਤਮਾ ਜੀ ਨੂੰ ਲਵੋ। ਔਰ ਜਦੋਂ ਪਵਿੱਤਰ ਆਤਮਾ ਜੀ ਨੂੰ ਇਹਨਾਂ ਨੇ ਲਿਆ ਤੇ ਇਹਨਾਂ ਦਾ ਡਰ ਇਹਨਾਂ ਦੀ ਜ਼ਿੰਦਗੀ ਚੋਂ ਖਤਮ ਹੋਇਆ ਔਰ ਰਸੂਲਾਂ ਦੇ ਕਰਤੱਵ ਦੇ ਅੰਦਰ ਉਹੀ ਪਤਰਸ ਜਿਹੜਾ ਕਿਸੇ ਸਮੇਂ ਡਰਦਾ ਇਨਕਾਰ ਕਰ ਰਿਹਾ ਤੇ ਕੀ ਕਰ ਰਿਹਾ ਹੈ ਚਾਰ ਅਧਿਆਏ ਉਹਦਾ 5 6 ਵਚਨ ਦੇ ਅੰਦਰ ਦੂਜੇ ਦਿਨ ਇਸ ਤਰ੍ਹਾਂ ਹੋਇਆ ਚੁੱਕੋ ਆਪਣੇ ਹੱਥਾਂ ਨੂੰ ਅੱਜ ਤੁਹਾਨੂੰ ਸਮਝ ਆਏਗਾ ਕਿ ਤੁਸੀਂ ਕਿਉਂ ਫਸੇ ਹੋ ਕਿਉਂ ਫਸੇ ਆ ਅੱਜ ਤਾਨੂੰ ਸਮਝ ਆਏਗਾ ਮੁਸ਼ਕਿਲ ਚਾ ਗਰੀਬੀ ਚਾ ਉਹਦਾ ਕਾਰਨ ਕੀ ਹੈ ਤੁਸੀਂ ਕਾਰਨ ਪੁੱਛਦੇ ਆ ਉਹ ਚਮਤਕਾਰ ਪਰਮੇਸ਼ਰ ਚਾਉਂਦੇ ਆ ਕਰਨਾ ਪਰ ਜਿੰਨਾ ਚਿਰ ਇਮਪਾਰਟਿਸ਼ਨ ਰੋਂਗ ਆ ਉਹਨਾਂ ਚਿਰ ਉਹ ਚਮਤਕਾਰ ਤੁਹਾਡੇ ਤੋਂ ਦੂਰ ਰਹਿਣਾ ਜਿੰਨਾ ਚਿਰ ਤੁਹਾਡਾ ਧਿਆਨ ਪਰ ਮੇਸ਼ਰ ਵੱਲੋਂ ਹਟ ਕੇ ਆਪਣੀ ਪ੍ਰੋਬਲਮ ਤੇ ਹੈ ਆਪਣੇ ਕਰਜ਼ੇ ਤੇ ਹੈ ਆਪਣੇ ਵਿਜੇ ਤੇ ਹੈ ਆਪਣੀ ਜ਼ਮੀਨ ਆਪਣੇ ਪਰਿਵਾਰ ਤੇ ਹੈ ਉਹਨਾਂ ਚਿਰੋ ਚਮੰਦਾਰ ਤੁਹਾਡੇ ਤੋਂ ਦੂਰ ਰਹਿਣਾ ਪਰ ਜਿੱਦਾਂ ਤੁਹਾਡਾ ਧਿਆਨ ਆਪਣੀ ਮੁਸ਼ਕਿਲ ਤੋਂ ਹਟ ਕੇ ਪਰਮੇਸ਼ਰ ਦੀ ਦੇਹ ਦੇ ਵੱਲ ਜਾਏਗਾ ਤੇ ਉਹ ਢਿਆਏਗਾ ਤੁਹਾਡਾ ਚਮਤਕਾਰ ਤੁਹਾਡੇ ਕੋਲ ਹallelujah ਹਾਲੇ ਲਿਓ ਅਰੋ ਚਮਤਕਾਰ ਦਿੰਦਾ ਕਿਉਂ ਤਾਂ ਕਿ ਉਹ ਆਪਣੀ ਪ੍ਰਸ਼ੰਸਾ ਨੂੰ ਕਰਾ ਸਕੇ ਤੁਹਾਡੇ ਜੀਵਨ ਦੇ ਅੰਦਰੋਂ ਔਰ ਤੁਸੀਂ ਦਲੇਰੀ ਦੇ ਨਾਲ ਖੜ ਕੇ ਲੋਕਾਂ ਦੇ ਵਿੱਚ ਦੱਸ ਸਕੋ ਕਿ ਪ੍ਰਭੂ ਯਿਸੂ ਮਸੀਹ ਜੀਵਨ ਉਹਦੀ ਦੇਹ ਨੂੰ ਬਚਾ ਸਕੋ ਜਿਹੜੀ ਦੇਹ ਨਸ਼ਿਆਂ ਦੇ ਵਿੱਚ ਹੈ ਜਿਹੜੀ ਦੇਹ ਪਾਪ ਚ ਹੈ ਵਿਚਾਰ ਚ ਹੈ ਲੜਾਈਆਂ ਝਗੜਿਆਂ ਚ ਹੈ ਜਿਹੜੀ ਦੇਹ ਨੂੰ ਦੁਸ਼ਟ ਆਤਮਾ ਨੇ ਹਜ਼ਾਰਾਂ ਰੋਗ ਲਾਇਆ ਹੈ ਉਹ ਦੇਹ ਨੂੰ ਪਰਮੇਸ਼ਰ ਦੀ ਦੇਹ ਨੂੰ ਤੁਸੀਂ ਛੁਡਾ ਸਕੋ ਇਸੇ ਲਈ ਪਰਮੇਸ਼ਰ ਤੁਹਾਨੂੰ ਚਮਤਕਾਰ ਦਿੰਦਾ ਹੈ ਤੇ ਹੁਣ ਅਗਲੇ ਚਮਤਕਾਰ ਲੈਣ ਦੇ ਲਈ ਅਗਲੀਆਂ ਚੰਗਾਈਆਂ ਪਾਉਣ ਦੇ ਲਈ ਪੁਰਾਣੀਆਂ ਦਾ ਚਰਚਾਵਾ ਕਰਨਾ ਲੋਕਾਂ ਦੇ ਨਾਲ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਗਵਾਹੀਆਂ ਦੇਣਾ ਉਹਨਾਂ ਨੂੰ ਦੱਸਣਾ ਜ਼ਰੂਰੀ ਹੈ। ਇਸੇ ਤਰ੍ਹਾਂ ਹੀ ਪਤਰਸ ਪਹਿਲਾਂ ਜਦੋਂ ਨਹੀਂ ਅੱਖਾਂ ਧਿਆਨ ਪਰਮੇਸ਼ਰ ਦੇ ਵੱਲ ਉਸ ਤਰ੍ਹਾਂ ਲਾਈਆਂ ਸਨ ਪਰ ਜਦੋਂ ਜੀ ਉੱਠੇ ਅੰਗੀਕਾਰ ਕੀਤਾ ਇਮਪਾਰਟ ਕੀਤਾ ਪਰਮੇਸ਼ਰ ਨੇ ਆਪਣੇ ਚੇਲਿਆਂ ਨੂੰ ਤੇ ਫਿਰ ਇਹ ਹੀ ਪਤਰਸ ਕੀ ਲਿਖਿਆ ਰਸੂਲਾਂ ਦੇ ਕਰਤੱਬਚਾਰ ਆਮੇ ਆਏ ਦੇ ਅੰਦਰ ਦੂਜੇ ਦਿਨ ਇਸ ਤਰ੍ਹਾਂ ਹੋਇਆ ਕਿ ਉਹਨਾਂ ਦੇ ਅਧਿਕਾਰੀ ਉਹਨਾਂ ਦੇ ਅਧਿਕਾਰੀ ਬਜ਼ੁਰਗ ਅਤੇ ਉਪਦੇਸ਼ਕ ਬਜ਼ੁਰਗ ਅਤੇ ਉਪਦੇਸ਼ਕ ਜਰੂਸ਼ਲਮ ਵਿੱਚ ਇਕੱਠੇ ਹੋਏ ਜਰੂਸ਼ਲਮ ਚ ਕਿਹੜੇ ਬਜ਼ੁਰਗ ਅਧਿਕਾਰੀ ਕਿਹੜੇ ਉਹੀ ਜਿਸ ਦਿਨ ਇਨਕਾਰ ਕਰ ਰਿਹਾ ਸੀ ਪਤਰਸ ਤੇ ਉੱਥੇ ਖੜੇ ਹੋਏ ਸੀਗੇ ਜਿਹੜੇ ਕਹਿ ਰਹੇ ਸੀ ਤੂੰ ਉਹਦੇ ਨਾਲ ਆ ਕਹਿੰਦਾ ਨਹੀਂ ਮੈਂ ਤਾਂ ਨਹੀਂ ਉਹਦੇ ਨਾਲ ਉਹੀ ਅਧਿਕਾਰੀ ਸਾਰੇ ਜਣੇ ਉੱਥੇ ਇਕੱਠੇ ਹੋਏ ਅਨਾਸ ਪ੍ਰਧਾਨ ਹੀ ਅਜਕ ਅਨਾਸ ਪ੍ਰਧਾਨ ਹੀ ਅਜਕ ਕਿਆਫਾ ਤੇ ਯਹੂਨਾ ਕਿਆਫਾ ਤੇ ਯਹੂਨਾ ਸਿਕੰਦਰ ਤੇ ਪ੍ਰਧਾਨ ਯਾਜਕ ਦੇ ਇਨ੍ਹਾਂ ਦੇ ਨਾਮ ਲਿਖੇ ਹੋਏ ਆ ਸਾਰਿਆਂ ਨੇ ਲੋਕ ਚਕੋਟੀ ਦੇ ਬੰਦੇ ਉੱਥੇ ਸਨ ਫਿਰ ਉਹਨਾਂ ਨੂੰ ਵਿਚਾਲੇ ਖੜਾ ਕਰਕੇ ਪੁੱਛਿਆ ਹਾਂ ਤੁਸੀਂ ਕਿਹੜੀ ਸਮਰਥਾ ਜਾਂ ਕਿਹੜੇ ਨਾਮ ਨਾਲ ਇਹ ਕੀਤਾ ਉਹ ਉਹੀ ਬੰਦੇ ਪਤਰਸ ਨੂੰ ਉੱਥੇ ਪੁੱਛਦੇ ਸੀ ਕਿ ਤੂੰ ਉਹਦੇ ਨਾਲ ਯਿਸੂ ਦੇ ਨਾਲ ਰਿਆ ਤੂੰ ਉੱਥੇ ਕਹਿੰਦਾ ਨਹੀਂ ਪਰ ਇਮਪਾਰਟੇਸ਼ਨ ਹੋਣ ਤੋਂ ਬਾਅਦ ਮਹਾਸਾਮਰਾਜ ਆਉਣ ਤੋਂ ਬਾਅਦ ਲੁਸਤਰਾਚ ਬੈਠਾ ਨਿਰਬਲ ਲੰਗੜਾ ਚਲਾਉਂਦੇ ਆਉਂ ਉਸ ਤੋਂ ਪਹਿਲਾਂ ਸੋਹਣੇ ਫਾਟਕ ਤੇ ਜਿਹੜਾ ਬੈਠਾ ਉਹ ਬੰਦਾ ਉਹਨੂੰ ਚਲਾਉਂਦੇ ਐ ਤੇ ਉਹੀ ਬੰਦੇ ਜਿਨ੍ਹਾਂ ਨੇ ਉਸ ਦਿਨ ਸਵਾਲ ਪੁੱਛਿਆ ਸੀ ਪਤਰਸ ਕੋਲੋਂ ਅੱਜ ਸਵਾਲ ਪੁੱਛਦੇ ਐ ਕੀ ਕਹਿੰਦੇ ਖੜਾ ਕਰਕੇ ਤੁਸੀਂ ਕਿਹੜੀ ਸਾਮਰਾਥੀ ਆ ਕਿਹੜੇ ਨਾਮ ਨਾਲ ਇਹ ਕੀਤਾ ਪਤਰਸ ਨੂੰ ਕਹਿੰਦੇ ਇਹ ਜਿਹੜਾ ਤੁਸੀਂ ਬੰਦਾ ਚਲਾਇਆ ਇਹ ਲੰਗੜਾ ਚਲਾਇਆ ਜਮੰਦਰੂ ਇਹ ਕਿਹਦੇ ਨਾਲ ਚਲਾਇਆ ਤੁਸੀਂ ਜਦ ਪਤਰਸ ਨੇ ਪਵਿੱਤਰ ਆਤਮਾ ਨਾਲ ਭਰ ਕੇ ਹਾਲੇਲੂਇਆ ਹਾਲੇਲੂਇਆ ਕਿਦੇ ਨਾਲ ਭਰ ਕੇ ਪਵਿੱਤਰ ਆਤਮਾ ਪਵਿੱਤਰ ਆਤਮਾ ਜਿੱਦੇ ਨਾਲ ਭਰ ਕੇ ਮੈਂ ਕਿਉਂ ਕਹਿੰਨਾ ਸਵਾਗਤ ਕਰੋ ਪਵਿੱਤਰ ਆਤਮਾ ਜੀ ਦਾ ਕਿਉਂਕਿ ਜਦੋਂ ਪਵਿੱਤਰ ਆਤਮਾ ਜੀ ਆਏਗਾ ਤੁਹਾਡੀ ਜ਼ਿੰਦਗੀ ਦਾ ਡਰ ਸਦਾ ਲਈ ਖਤਮ ਹੋਏਗਾ ਕਿਹੜਾ ਡਰ ਹੈ ਕਿ ਮੇਰਾ ਕੀ ਬਣੂਗਾ ਕਿਹੜਾ ਡਰ ਹੈ ਮੇਰੇ ਬੱਚਿਆਂ ਦਾ ਕੀ ਬਣੂਗਾ ਕਿਹੜਾ ਡਰ ਹੈ ਕਿ ਮੇਰੇ ਬੱਚਾ ਨਹੀਂ ਕਿਹੜਾ ਡਰ ਹੈ ਰੋਜ਼ ਕੁ ਡਰ ਹੈ ਕਿ ਮੇਰਾ ਕੀ ਬਣੇਗਾ ਮੇਰਾ ਮੇਰੇ ਬੱਚਿਆਂ ਦਾ ਮੇਰਾ ਕੀ ਬਣੇਗਾ ਜਿਹਨੂੰ ਕੈਂਸਰ ਹੈ ਉਸ ਹੋ ਜਾਂਦਾ ਮੇਰਾ ਕੀ ਬਣੇਗਾ ਜਿਹਨੂੰ ਬਿਮਾਰੀ ਹੈ ਦੁਸ਼ਟਾਤਮਾ ਉਹ ਕਹਿੰਦਾ ਮੇਰਾ ਕੀ ਬਣੇਗਾ ਪਰ ਲਿਖਿਆ ਜਦੋਂ ਉਹਨਾਂ ਹੀ ਬੰਦਿਆਂ ਨੇ ਜਦੋਂ ਪਤਰਸ ਨੂੰ ਉਸ ਸਮੇਂ ਪੁੱਛਿਆ ਹਨ ਇਨਕਾਰ ਕੀਤਾ ਪਰ ਅੱਜ ਪਵਿੱਤਰ ਆਤਮਾ ਜਿਹਦੇ ਨਾਲ ਮਹਾਸਾਮਰਾਤ ਨਾਲ ਪਰੇ ਹੋਣ ਕਰਕੇ ਕੀ ਕਹਿੰਦੇ ਪਤਰਸ ਨੇ ਉਹਨਾਂ ਨੂੰ ਆਖਿਆ ਪਤਰਸ ਨੇ ਉਹਨਾਂ ਨੂੰ ਕਿਹਾ اے ਕੌਮ ਦੇ ਅਧਿਕਾਰਿਓ ਕਹਿੰਦਾ ਕੌਮ ਦੇ ਅਧਿਕਾਰਿਓ ਅਤੇ ਬਜ਼ੁਰਗੋ ਤੇ ਬਜ਼ੁਰਗੋ ਜੇ ਅੱਜ ਸਾਡੇ ਕੋਲੋਂ ਜੇ ਅੱਜ ਸਾਡੇ ਕੋਲੋਂ ਇਸ ਚੰਗੇ ਕੰਮ ਦੇ ਬਾਰੇ ਪੁੱਛਦੇ ਹੋ ਇਹ ਚੰਗੇ ਕੰਮ ਦੇ ਬਾਰੇ ਪੁੱਛਦੇ ਆ ਜਿਹੜਾ ਇੱਕ ਬਲਹੀਨ ਮਨੋਖ ਨਾਲ ਹੋਇਆ ਜਿਹੜਾ ਇੱਕ ਬਲਹੀਨ ਮਨੁੱਖ ਨਾਲ ਹੋਇਆ ਮਨੁੱਖ ਨਾ ਹੋਇਆ ਕਿ ਉਹ ਕਿਸ ਤਰ੍ਹਾਂ ਚੰਗਾ ਕੀਤਾ ਗਿਆ ਕਿ ਉਹ ਕਿਸ ਤਰ੍ਹਾਂ ਚੰਗਾ ਹੋਇਆ ਤਾਂ ਤੁਹਾਨੂੰ ਸਭਨਾਂ ਨੂੰ ਤਾਂ ਤੁਹਾਨੂੰ ਸਭਨਾਂ ਨੂੰ ਅਤੇ ਇਜ਼ਰਾਈਲ ਦੇ ਸਾਰੇ ਲੋਕਾਂ ਨੂੰ ਪਤਾ ਹੋਵੇ ਤੇ ਇਜ਼ਰਾਈਲ ਨੇ ਸਾਰੇ ਲੋਕਾਂ ਨੂੰ ਕਿਹੜਾ ਬਦਲ ਜਿਹੜਾ ਪਹਿਲੇ ਦਿਨ ਉਹਨਾਂ ਨੂੰ ਇਹ ਚਾਰ ਬੰਦਿਆਂ ਕੋਲੋਂ ਇਨਕਾਰ ਕਰ ਰਿਆ ਤੇ ਫਿਰ ਕਹਿੰਦਾ ਸਾਰੇ ਇਸرائیਲੀਆਂ ਨੂੰ ਸਾਰੇ ਲੋਕਾਂ ਨੂੰ ਕਹਿੰਦਾ ਇਹ ਪਤਾ ਹੋਵੇ ਕਿ ਯਿਸੂ ਮਸੀਹ ਨਾਸਰੀ ਦੇ ਨਾਮ ਨਾਲ ਕਿ ਯਿਸੂ ਮਸੀਹ ਨਾਸਰੀ ਦੇ ਨਾਮ ਨਾਲ ਜਿਸ ਨੂੰ ਤੁਸੀਂ ਸਲੀਬ ਉੱਤੇ ਚੜਾਇਆ ਜਿਸ ਨੂੰ ਸਲੀਬ ਤੇ ਚੜਾਇਆ ਅਤੇ ਉਸ ਨੂੰ ਪਰਮੇਸ਼ਰ ਨੇ ਮੁਰਦਿਆਂ ਵਿੱਚੋਂ ਜਿਉਂਦਾ ਕੀਤਾ ਉਹਨੂੰ ਪਰਮੇਸ਼ਰ ਨੇ ਮੁਰਦਿਆਂ ਮੁਰਦਿਆਂ ਤੋਂ ਜ਼ਿੰਦਾ ਕੀਤਾ ਉਸ ਤੋਂ ਇਹ ਮਨੁੱਖ ਤੁਹਾਡੇ ਸਾਹਮਣੇ ਚੰਗਾ ਭਲਾ ਖੜਾ ਹੈ ਉਹ ਕਹਿੰਦਾ ਹੈ ਉਸੇ ਯਿਸੂ ਦੇ ਨਾਲ ਚੰਗਾ ਭਲਾ ਖੜਾ ਹallelujah ਇਸੇ ਲਈ ਇਸੇ ਲਈ ਤੁਹਾਨੂੰ ਮਹਾਸੰਮਰ ਦਿ ਲੋੜਾ ਔਰ ਪਵਿੱਤਰ ਆਤਮਾ ਜੀ ਦੀ ਤਾਕਤ ਦਿ ਲੋੜਾਓ ਉਹ ਤੁਹਾਡਾ ਡਰ ਖਤਮ ਕਰ ਦੇਗੀ ਸਦਾ ਲਈ ਆਮੇਨ ਔਰ ਡਰਦਾ ਬੰਦਾ ਕਦੋਂ ਹੈ ਜਦੋਂ ਪਾਪ ਚਾਉ ਜਦੋਂ ਕਿਦੇ ਚਾ ਪਾਪ ਚਾ ਜਿਹੜਾ ਹਿਦਾਇਤਾਂ ਚ ਨਹੀਂ ਡਰਦਾ ਕੌਣ ਹੈ ਜਦੋਂ ਹਦਾਇਤਾਂ ਚ ਨਹੀਂ ਚਲਾਣ ਦਾ ਡਰ ਕਿੰਨੂ ਐ ਜਿਹੜਾ ਅੱਗੇ ਲੈ ਕੇ ਜਾ ਰਿਹਾ ਕਿ ਉਹਨੂੰ ਪਤਾ ਮੇਰੇ ਕਾਗਜ਼ ਪੂਰੇ ਨਹੀਂ ਕੀ ਮੇਰੇ ਕਾਗਜ਼ ਪੂਰੇ ਮੇਰੇ ਕੀ ਕਾਗਜ਼ ਪੂਰੇ ਡਰ ਦਾ ਕਦੋਂ ਐ ਡਰ ਕਿਉਂਕਿ ਜ਼ਿੰਦਗੀ ਦੇ ਅੰਦਰ ਉਹ ਕੁਛ ਐ ਜਿਹੜਾ ਨਹੀਂ ਹੋਣਾ ਚਾਹੀਦਾ ਧਿਆਨ ਇਧਰ ਉਧਰੋਂ ਹਟਾ ਲਓ ਤੇ ਪਰਮੇਸ਼ਵਰ ਦੀ ਦੇਹ ਦੇ ਵੱਲ ਲਾਓ ਪਰਮੇਸ਼ਰ ਦੇ ਪਿਆਰਿਓ ਆਪਣੀ ਮੁਸ਼ਕਿਲ ਵੱਲੋਂ ਹਟਾ ਲੋ ਧਿਆਨ ਉਹਦੇ ਹੱਥ ਚ ਦੇ ਦਿਓ ਸ਼ਾਇਦ ਹਾਲੇ ਤੱਕ ਤੁਸੀਂ ਪ੍ਰਭੂ ਯਸ਼ ਮਸੀਹ ਨੂੰ ਬਾਬਾ ਹੀ ਸਮਝਦੇ ਆ ਉਹ ਬਾਬਾ ਨਹੀਂ ਹੈ ਭਾਈ ਉਹ ਸਵਰਗੀ ਪਰਮੇਸ਼ਵਰ ਹੈ ਸਵਰਗੀ ਪਰਮੇਸ਼ਵਰ ਸਵਰਗੀ ਪਰਮੇਸ਼ਵਰ ਜੀ ਦੇ ਨਾਲ ਬੜੇ ਬੜੇ ਲੋਕਾਂ ਨੇ ਮੱਥਾ ਲਾਇਆ ਇਸ ਧਰਤੀ ਤੇ ਫਿਰੌਨ ਨੇ ਮੱਥਾ ਲਾਇਆ ਔਰ ਉਹਦੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਉਹਦੇ ਲੋਕ ਵੀ ਵਿਚਾਰੇ ਡਰੇ ਸੰਗੇ ਇਹਨੇ ਨਹੀਂ ਕਦੀ ਛੱਡਣਾ ਤਸ਼ੱਦਦ ਬਹੁਤ ਹੁੰਦਾ موسی ਆਇਆ ਤੇ ਅੱਧਿਆਂ ਨੇ ਯਕੀਨ ਹੀ ਨਹੀਂ ਕੀਤਾ ਕਿ ਨਹੀਂ ਨਹੀਂ ਐਵੇਂ ਜੱਪਲੀਆਂ ਮਾਰਦਾ ਏ ਇਹ ਇੱਕ ਬੰਦਾ ਉਹ ਵੀ ਤਥਲਾ ਗਿਆ ਕਿਉਂਕਿ موسی ਦੀ ਜ਼ੁਬਾਨ ਉਹ ਤਾਂ ਸਹੀ ਉਚਾਰਨ ਨਹੀਂ ਸੀ ਹੁੰਦਾ ਤੇ ਇੱਕ ਬੰਦਾ ਆਇਆ ਉਹ ਵੀ ਅਵਲਤਵਲ ਬੋਲਦਾ ਹੈ ਇਹਦੇ ਇਹਦੀ ਗੱਲ ਸੁਣ ਕੇ ਰਾਜਾ ਕਿੱਥੋਂ ਛੱਡ ਦੇਗਾ ਅਰ ਜਦੋਂ ਰਾਜਾ موسی ਆਇਆ ਤੇ موسی ਨੇ ਦੱਸਿਆ ਕਿ ਇਹਨਾਂ ਲੋਕਾਂ ਨੂੰ ਤੈਨੂੰ ਛੱਡਣਾ ਪੈਣਾ ਹੁਣ ਤੂੰ ਪੰਗਾ ਬਹੁਤ ਵੱਡੀ ਜਗ੍ਹਾ ਲਿਆ ਇਹਨਾਂ ਦਾ ਪਰਮੇਸ਼ਵਰ ਯਹੋਵਾ ਆ ਉਹ ਕੁਝ ਵੀ ਕਰ ਦੇਗਾ ਤੇ ਇਹਨਾਂ ਨੂੰ ਜਾਣਦੇ ਪਰ ਉਹਨੇ ਕਿਹਾ ਨਹੀਂ ਨਹੀਂ ਉਹਨਾਂ ਨੇ ਕਿਹਾ ਮੈਂ ਹੋਰ ਤੰਗ ਕਰਨਾ ਸਕੋ ਤੂੰ ਆਇਆ ਵੱਡਾ ਇਹਨਾਂ ਨੂੰ ਬਚਾਉਣ ਤੇ ਉਹ ਰਾਣਾ ਰੱਪਾ ਤੇ ਪਾਇਆ ਉਹਨਾਂ ਨੇ ਜਦੋਂ ਤੰਗ ਹੋਏ ਕਹਿੰਦੇ ਜਦੋਂ ਦਾ ਆ ਆਇਆ ਇਹਨੇ ਹੋਰ ਸਾਡੇ ਪੰਗਾ ਪਾ ਦਿੱਤਾ ਜਿਵੇਂ ਕਈ ਕਹਿੰਦੇ ਜਦੋਂ ਆਏ ਸੀ ਨਾ ਪਹਿਲੇ ਐਦਵਾਰੀ ਤੇ ਕੰਮ ਵੱਧ ਗਿਆ ਉਦੋਂ ਮੈਨੂੰ ਪਤਾ ਲੱਗ ਜਾਂਦਾ ਵੀ ਹਾਂ ਵੱਧ ਨਹੀਂ ਗਿਆ ਹਣ ਹੁਣ ਉਹਦੀ ਜੜ ਨੂੰ ਹੱਥ ਪੈ ਗਿਆ ਔਰ ਪੱਟ ਕੇ ਛੱਡਾਂਗੇ ਤੇ ਜਿਹੜੇ ਜਿਹੜੇ ਇਹ ਗੱਲਾਂ ਚ ਬਣੇ ਰਹਿ ਅੱਜ ਢੋਲਾਂ ਦੇ ਨਾਲ ਖੜੇ ਆ ਨੱਚਦੇ ਆ ਰਗਵਾਇਆਂ ਦੇਣ ਤੋ ਉਸ ਸਮੇ ਇਜ਼ਰਾਈਲੀਆਂ ਨੂੰ ਮਿੱਧਿਆਂ ਨੂੰ ਲੱਗਦਾ ਸੀ ਕਿ ਨਹੀਂ ਪਰ ਤੁਸੀਂ ਮੈਂ ਦੇਖਿਆ ਸਾਡੇ ਮੇਰੇ ਤੁਹਾਡੇ ਪਰਮੇਸ਼ਵਰ ਨੇ ਇੱਕ ਪਾਸੇ ਇਜ਼ਰਾਈਲੀ ਲੋਕ ਜਿਨ੍ਹਾਂ ਦੇ ਨਾਂ ਪੈਰਾਂ ਚ ਚੱਪਲਾ ਤੇ ਨਾ ਪੇਟ ਚ ਖਾਣਾ ਸੀ ਇੱਕ ਪਾਸੇ ਫਿਰੋਨ ਜਿਹਦੇ ਕੋ ਤਾਕਤ ਪੈਸਾ ਸਭ ਕੁਝ ਫੌਜਾਂ ਪਰ ਪਰਮੇਸ਼ਰ ਨੇ ਦਿਤਾਇਆ ਕਿਨਾਂ ਨੂੰ ਕਿਨਾਂ ਨੂੰ ਦਿਤਾਇਆ ਉਹ ਜਿਹਨੂੰ ਗਰੀਬ ਗੁਰਬਾ ਸਮਝਦੇ ਸੀ ਜਿਹਨੂੰ ਸਮਝਦੇ ਇਹ ਕੌਣ ਆਇਆ ਨਹੀਂ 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 ਅੱਜੋ ਹੀ ਪਰਮੇਸ਼ਰ ਤੁਹਾਨੂੰ ਜਿਤਾਉਣ ਦੇ ਲਈ ਤੁਹਾਨੂੰ ਜ਼ਿੰਦਾ ਕਰਨ ਦੇ ਲਈ ਮਾਸ ਅੰਮ੍ਰਿਤ ਉਹਨੇ ਭੇਜੀ ਹੈ ਪਰ ਜਿਤਨਾ ਹੁਣ ਤੁਸੀਂ ਕਦੋਂ ਆ ਜਦੋਂ ਤੁਸੀਂ ਆਪਣਾ ਸਮਰਪਣ ਕੀਤਾ ਪਤਰਸ ਸੁੰਨਾ ਚਰਨੀ ਜਿੱਤਿਆ ਜਿੰਨਾ ਚਿਰ ਸਮਰਪਣ ਨਹੀਂ ਕੀਤਾ ਉਹਨੇ ਸਮਰਪਣ ਕੀ ਕੀਤਾ ਪਰਮੇਸ਼ਰ ਨੂੰ ਕਿਹਾ ਪ੍ਰਭੂ ਯਸੂ ਜੀ ਪੁੱਛਦੇ ਆ ਕਿੰਨੇ ਤੂੰ ਮੈਨੂੰ ਪਿਆਰ ਕਰਦਾ ਤਿੰਨ ਵਾਰੀ ਇਨਕਾਰ ਔਰ ਤਿੰਨ ਵਾਰੀ ਪੁੱਛਿਆ ਗਿਆ ਤੇ ਰੋ ਪੈਂਡ ਤੇ ਪਰਮੇਸ਼ਰ ਨੇ ਕਿਹਾ ਜਾ ਫਿਰ ਹਣ ਔਰ ਉਹ ਹੀ ਪਤਰਸ ਜਿੰਨਾ ਦੇ ਸਾਹਮਣੇ ਉਹ ਡਰਦਾ ਸੀ ਉਹਨਾਂ ਦੇ ਸਾਹਮਣੇ ਤੜੱਲੇ ਨਾਲ ਪਵਿੱਤਰ ਆਤਮਾ ਜੀ ਨੇ ਭਰਿਆ ਹੋਇਆ ਕਹਿ ਰਿਹਾ ਕਿ ਇਹ ਜਿਹੜਾ ਬਲਹੀਨ ਬੰਦਾ ਜਮੰਦਰੂ ਲੰਗੜਾ ਜਿਹਨੂੰ ਤੁਸੀਂ ਹੈਕਲ ਦੇ ਸਾਹਮਣੇ ਭਾਉਂਦੇ ਸੀ ਇਹ ਕਿੰਨੇ ਸਾਲਾਂ ਤੋਂ ਬੰਦਾ ਆ ਰਿਹਾ ਅੱਜ ਉਸੇ ਯੇਸ਼ੂ ਨਾਸਰੀ ਦੇ ਨਾਮ ਤੇ ਚੰਗਾ ਹੋਇਆ ਹਾਲੇਲੂਇਆ ਅਰੇ ਅਰੇ ਯੇਸ਼ੂ ਨਾਮ ਦੀ ਅਸੀ ਤੁਮ ਪਈ ਹੈ ਕਿ ਅੱਜ ਉਹ ਚਮਤਕਾਰ ਹੁੰਦੇ ਹੁੰਦੇ ਅੱਜ ਤੁਹਾਡੇ ਮੇਰੇ ਜੀਵਨਾਂ ਦੇ ਵਿੱਚ ਆਏ ਆ। ਜਸ ਆਮੇ। ਉਹ ਉਹ ਕਿਉਂ ਕਰਦਾ ਪਰਮੇਸ਼ਰ ਚਮੰਦਕਾਰ? ਤਾਂ ਕਿ ਲੋਕ ਪੁੱਛਣ ਤੁਹਾਨੂੰ ਵੀ ਕਿ ਇਹ ਗਰੀਬੀ ਕਿੱਦਾਂ ਗਈ ਹੈ? ਇਹ ਪੀਲੀਆ ਕਿੱਦਾਂ ਗਿਆ? ਇਹ ਕੈਂਸਰ ਕਿੱਦਾਂ ਗਿਆ? ਇਹ ਐਚਆਈ ਵੀ ਕਿੱਦਾਂ ਚਲੇ ਗਿਆ? ਓਏ ਤੁਹਾਡੇ ਬੇਬੀ ਕਿੱਦਾਂ ਹੋਇਆ? ਤਾਂ ਤੁਸੀਂ ਦੱਸੋ ਕਿ ਇਹ ਪ੍ਰਭੂ ਯਿਸੂ ਮਸੀਹ ਜੀ ਨੇ ਦਿੱਤਾ ਆਪਣੇ ਮਹਾਸਾਮਰਦ ਨਾਲ। ਇਸ ਲਈ ਆਪਣਾ ਧਿਆਨ ਉਹਦੀ ਦੇਹ ਨੂੰ ਬਚਾਉਣ 'ਚ ਲਾਓ। ਕੁਛ ਟਾਈਮ ਹਟਾ ਕੇ ਦੇਖੋ ਆਪਣੀ ਬਿਮਾਰੀ ਤੋਂ ਧਿਆਨ। ਆ ਜਿੰਨੇ ਲੋਕ ਤੁਸੀਂ ਗਵਾਹਾਂ ਨਾ ਦੇਖ ਰਹੇ ਆ ਆਪਣੇ ਪਰਿਵਾਰ ਦੇ ਅੰਦਰ ਰਾਤ 11 ਸਾਲਾਂ ਦੇ ਬਾਅਦ ਪਰਮੇਸ਼ਵਰ ਨੇ ਉਹਨਾਂ ਦੇ ਘਰ ਇੱਕ ਬੇਬੀ ਦਿੱਤਾ 11 ਸਾਲਾਂ ਦੇ ਬਾਅਦ ਹਾ ਲੀਲਿਆ ਉਹ ਹੈਗੇ ਮਸੀਹ ਸੀ ਬਹੁਤ 30 ਸਾਲ ਪੁਰਾਣੇ ਪਰ ਦੁਸ਼ਟ ਆਤਮਾਵਾਂ ਨੇ ਖਾਦਾ ਆਇਆ ਸੀ ਉਹਨਾਂ ਨੂੰ ਤੁਸੀਂ ਬੜੀ ਵਾਰ ਦੇਖਿਆ ਦੁਸ਼ਟ ਆਤਮਾਵਾਂ ਨੂੰ ਬੋਲਦੇ ਆ ਉਸ ਬੇਟੀ ਦੇ ਅੰਦਰੋਂ ਐਂਡ ਤੱਕ ਹੁਣ ਵੀ ਨੌਵੇਂ ਮਹੀਨੇ ਦੇ ਅੰਦਰ ਵੀ ਡਿਲੀਵਰੀ ਦੇ ਟਾਈਮ ਤੇ ਵੀ ਉਹ ਦੁਸ਼ਟ ਆਤਮਾ ਪੂਰਾ ਝੜਪ ਕਰਦੀ ਸੀ ਅੱਗੋਂ ਕਿ ਤੂੰ ਮਹਾਸਮਰਦ ਨਾਲ ਇਹਨਾਂ ਨੂੰ ਇਦਾਂ ਕਰ ਦਿੱਤਾ ਨਹੀਂ ਤੇ ਮੈਂ ਇਹਨਾਂ ਦੀ ਅੰਸ਼ ਕਦੇ ਵਦਨ ਨਹੀਂ ਦੇਣੀ ਸੀ। ਔਰ ਉਹ ਰਾਤੀ ਜਦੋਂ ਮੇਰੇ ਨਾਲ ਇਹਨਾਂ ਨੇ ਗੱਲ ਕਰਾਈ ਐ ਲਾਸਟ ਦੇ ਉੱਤੇ ਉਹ ਸ਼ੁਕਰਾਨਾ ਕਰ ਰਹੇ ਸਨ ਉਸ ਕਿਸੇ ਬੀਬੀ ਦਾ ਉਸ ਕਿਸੇ ਭਾਈ ਦਾ ਜਿਨੇ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ। ਅੱਜ ਤੋਂ 1.5 ਸਾਲ ਪਹਿਲਾਂ ਉਹ ਕਹਿੰਦੇ ਉਹ ਕਾਰਡ ਮਿਲਿਆ ਸੀ ਤੇ ਉਹ ਕਾਰਡ ਨੇ ਐਸਾ ਦਇਆ ਕੀਤੀ ਹੈ ਕਿ ਅੱਜ ਮੱਲਾਂ ਵਾਲੇ ਦਾ ਪੂਰਾ ਬਾਜ਼ਾਰ ਉਹਨਾਂ ਦਾ ਉਹ ਗਲੀ ਜੀ ਸਾਹਿਬ ਜਿਹੜਾ ਬਾਜ਼ਾਰ ਹੈ ਛੋਟਾ ਉਹ ਹੈਰਾਨ ਆ ਕਿਤੇ ਉਹਨਾਂ ਨੂੰ ਕਹਿੰਦੇ ਸੀ ਇਹਨਾਂ ਨੇ ਨਵਾਂ ਹੀ ਕੰਮ ਫੜ ਲਿਆ ਇੱਥੇ ਪਰ ਜਦੋਂ ਅੱਜ ਛੁਟਕਾਰੇ ਹੋ ਰਿਹਾ ਉੱਥੇ ਹੀ ਜਿੱਥੇ ਬੇਇਜ਼ਤੀ